ਕੋਸ਼ਿਸ਼ ਕੀਤੀ ਬੜੀ ਗੁਰੂ ਨਾਨਕ ਨੇ ਮਸਜਿਦ ਨੂੰ ਮੰਦਰ ਨਾਲ ਜੋੜਨ ਦੀ, ਕੁਰਾਨ ਨੂੰ ਪੁਰਾਨ ਨਾਲ ਜੋੜਨ ਦੀ, ਵਰਤ ਨੂੰ ਰੋਜ਼ੇ ਨਾਲ ਜੋੜਨ ਦੀ, ਸੁੰਨਤ ਨੂੰ ਜਨੇਊ ਨਾਲ ਜੋੜਨ ਦੀ। ਜੋੜਿਆ। ਅੰਤਿਮ ਸਮੇਂ ਕਰਤਾਰਪੁਰ ਵਿੱਚ ਹਿੰਦੂ ਤੇ ਮੁਸਲਮਾਨਾਂ 'ਚ ਝਗੜਾ ਹੋ ਗਿਆ। ਮੁਸਲਮਾਨ ਕਹਿਣ, ਇਹ ਸਾਡਾ ਪੀਰ ਸੀ, ਵਲੀ ਅੱਲਾ ਹੈ, ਅਸੀਂ ਤੇ ਕਬਰ ਬਣਾਵਾਂਗੇ। ਹਿੰਦੂ ਕਹਿਣ ਲੱਗੇ, ਕਿਸ ਤਰ੍ਹਾਂ ਹੋ ਸਕਦਾ ਹੈ? ਤ੍ਰਿਪਤਾ ਦੀ ਕੁੱਖ ਤੋਂ ਜਨਮ ਲਿਆ ਹੈ, ਪਿਤਾ ਕਲਿਆਣ ਦਾਸ ਹੈ, ਬੇਦੀਆਂ ਦੇ ਘਰ ਦੇ ਵਿੱਚ ਪੈਦਾ ਹੋਏ ਨੇ ਤੇ ਬੇਦੀ ਕੁਲਭੂਸ਼ਣ ਨੇ। ਇਹ ਕਿਸ ਤਰ੍ਹਾਂ ਹੋ ਸਕਦਾ ਹੈ? ਅਸੀਂ ਦਾਹ ਸੰਸਕਾਰ ਕਰਾਂਗੇ। ਝਗੜਾ, ਤਕਰਾਰ ਇਤਨੀ ਵਧ ਗਈ ਕਿ ਤਕਰਾਰ ਹਥਿਆਰ ਤੱਕ ਪਹੁੰਚ ਗਈ। ਸਿਆਣਾ ਮਨੁੱਖ ਵਿਚਾਰ ਜਦ ਤਕਰਾਰ ਬਣ ਜਾਏ, ਇੱਕ ਪਾਸੇ ਹੋ ਜਾਂਦਾ ਹੈ। ਲੇਕਿਨ ਮੂੜ੍ਹ ਲੋਕ ਵਿਚਾਰ ਨੂੰ ਤਕਰਾਰ ਬਣਾ ਦਿੰਦੇ ਨੇ ਤੇ ਤਕਰਾਰ ਨੂੰ ਹਥਿਆਰ ਤੱਕ ਪਹੁੰਚਾ ਦਿੰਦੇ ਨੇ। ਲਾਠੀਆਂ ਚੁੱਕ ਲਈਆਂ, ਸ਼ਸਤਰ ਚੁੱਕ ਲਏ। ਕੋਈ ਸਿਆਣਾ ਆਇਆ, ਕਹਿੰਦਾ ਹੈ, ਜਿਹਦੀ ਖਾਤਰ ਵਿਚਾਰ ਕਰਦਿਆਂ ਕਰਦਿਆਂ, ਤਕਰਾਰ ਕਰਦਿਆਂ ਕਰਦਿਆਂ ਤੁਸੀਂ ਹਥਿਆਰ ਚੁੱਕ ਲਏ ਨੇ, ਵੇਖੋ ਤੇ ਸਹੀ, ਪਹਿਲੇ ਚੱਦਰ ਦੇ ਥੱਲੇ ਤੇ ਵੇਖੋ। ਚੱਦਰ ਚੁੱਕੀ, ਥੱਲੇ ਦੋ ਗੁਲਾਬ ਦੇ ਫੁੱਲ, ਕੁਛ ਵੀ ਨਹੀਂ, ਕੁਛ ਵੀ ਨਹੀਂ। ਇਸ਼ਾਰਾ ਕਰ ਗਏ ਗੁਰੂ ਨਾਨਕ, ਮੈਂ ਤੇ ਇੱਕ ਮਹਿਕ ਸੀ, ਮੈਂ ਆਕਾਰ ਨਹੀਂ ਸੀ, ਮੈਂ ਤੇ ਇੱਕ ਜੋਤ ਸੀ, ਸਰੀਰ ਨਹੀਂ ਸੀ। ਇਹ ਫੁੱਲ ਪਏ ਨੇ, ਮਹਿਕ ਤੇ ਚਲੀ ਗਈ। ਤੇ ਜੇ ਉਹ ਮਹਿਕ ਲੱਭਣੀ ਹੈ, ਪਤਾ ਹੈ ਕਵੀ ਸੰਤੋਖ ਸਿੰਘ ਜੀ ਨੇ ਕੀ ਲਿਖਿਆ? ਬਾਬਾ ਮੜੀ ਨਾ ਗੋਰ, ਗੁਰੂ ਅੰਗਦ ਕੇ ਹੀਏ ਮਾਹਿ, ਪੁਨ ਸਤਸੰਗਤ ਔਰ ਨਿਸ ਦਿਨ ਬਸਬੋ ਮੈਂ ਕਰੂੰ। ਇਹ ਮਹਿਕ ਚਲੀ ਗਈ ਹੈ ਗੁਰੂ ਅੰਗਦ ਦੇਵ ਜੀ ਦੇ ਹਿਰਦੇ 'ਚ, ਸੰਗਤ ਦੇ 'ਚ, ਸ਼ਬਦ ਦੇ 'ਚ। ਲੱਭਣਾ ਹੈ ਤੇ ਉੱਥੇ ਲੱਭੋ। ਬਾਬਾ ਮੜੀਆਂ 'ਚ ਕੋਈ ਨਹੀਂ, ਕਬਰਾਂ 'ਚ ਕੋਈ ਨਹੀਂ। ਬਾਬਾ ਮੜੀ ਨਾ ਗੋਰ। ਹਥਿਆਰ ਤੇ ਝੁਕ ਗਏ, ਲੇਕਿਨ ਵਿਚਾਰ ਚੱਲ ਰਹੀ ਹੈ। ਤਕਰਾਰ ਤੇ ਠੰਡੀ ਪੈ ਗਈ, ਪਰ ਵਿਚਾਰ ਤੇ ਚੱਲ ਰਹੀ ਹੈ। ਇਹਨਾਂ ਵਿਚਾਰਵਾਨਾਂ ਨੇ ਕੀ ਕੀਤਾ? ਆਖਿਆ, ਇੰਜ ਕਰਦੇ ਹਾਂ, ਨਾਨਕ ਨੂੰ ਵੰਡਣਾ ਤੇ ਬੜਾ ਔਖਾ ਸੀ, ਨਹੀਂ ਵੰਡ ਸਕੇ, ਮਹਿਕ ਸੀ, ਚਲੀ ਗਈ ਗੁਰੂ ਅੰਗਦ ਦੇਵ ਜੀ ਦੇ ਹਿਰਦੇ। ਗੁਰੂ ਨਾਨਕ ਦੀ ਚੱਦਰ ਨੂੰ ਵੰਡਦੇ ਹਾਂ। ਚੱਦਰ ਦੇ ਦੋ ਟੁਕੜੇ ਕੀਤੇ। ਜਿਸ ਜਗ੍ਹਾ ਕਰਤਾਰਪੁਰ ਦੇ ਚੱਦਰ ਦੇ ਦੋ ਟੁਕੜੇ ਕੀਤੇ, ਉਸੇ ਹੀ ਥਾਂ ਤੋਂ ਦੇਸ਼ ਦੇ ਵੀ ਦੋ ਟੁਕੜੇ ਹੋਏ। ਰਾਵੀ ਦਾ ਪਰਲਾ ਹਿੱਸਾ ਪਾਕਿਸਤਾਨ, ਉਰਲਾ ਹਿੱਸਾ ਹਿੰਦੁਸਤਾਨ। ਇਹ ਮੂਰਖ ਕਿਧਰੇ ਚੱਦਰ ਦੇ ਟੁਕੜੇ ਨਾ ਕਰਦੇ, ਇਹ ਦੇਸ਼ ਅੱਜ ਇੱਕ ਬਣਿਆ ਰਹਿਣਾ ਸੀ, ਇੱਕ ਰਹਿਣਾ ਸੀ।
ਮੁਸਲਮਾਨਾਂ ਨੇ ਉਸ ਚੱਦਰ ਦੀ ਰਾਵੀ ਦੇ ਕਿਨਾਰੇ ਕਬਰ ਬਣਾਈ। ਹਿੰਦੂਆਂ ਨੇ ਉਸ ਚੱਦਰ ਦਾ ਦਾਹ ਸੰਸਕਾਰ ਕਰਕੇ ਮੜ੍ਹੀ ਬਣਾਈ। ਇਹ ਗੱਲ ਰਾਵੀ ਨੂੰ ਵੀ ਚੰਗੀ ਨਹੀਂ ਲੱਗੀ। ਰਾਤ ਨੂੰ ਰਾਵੀ ਦਾ ਪਾਣੀ ਹੜ੍ਹ ਤੇ ਆਇਆ, ਕਬਰ ਵੀ ਜਾਂਦੀ ਰਹੀ, ਮੜ੍ਹੀ ਵੀ ਜਾਂਦੀ ਰਹੀ। ਰਾਵੀ ਕਬਰ ਵੀ ਬਹਾ ਕੇ ਲੈ ਗਈ, ਰਾਵੀ ਮੜ੍ਹੀ ਵੀ ਬਹਾ ਕੇ ਲੈ ਗਈ। ਫਿਰ ਕਹਿਣਾ ਪੈਂਦਾ, ਬਾਬਾ ਮੜ੍ਹੀ ਨਾ ਗੋਰ, ਗੁਰੂ ਅੰਗਦ ਕੇ ਹੀਏ ਮਾਹਿ, ਪੁਨ ਸਤ ਸੰਗਤ ਔਰ ਨਿਸ ਦਿਨ ਬਸਬੋ ਮੈਂ ਕਰੂੰ। ਜਗਤ ਨੂੰ ਕੁਝ ਦੇਣਾ ਹੈ, ਕੁਝ ਕਰਨਾ ਹੈ, ਵੱਡੇ ਵੱਡੇ ਕੰਮ ਕਰਨੇ, ਕੁਝ ਤੇ ਹੋਣਾ ਚਾਹੀਦਾ ਹੈ। ਪ੍ਰਥਮ ਸ਼ਕਤੀ ਮੰਨਦੇ ਨੇ ਧਨ ਦੀ। ਗੁਰੂ ਨਾਨਕ ਕੋਈ ਚੋਟੀ ਦੇ ਧਨਵਾਨ ਨਹੀਂ, ਇੱਕ ਪਟਵਾਰੀ ਦੇ ਸਾਹਿਬਜ਼ਾਦੇ ਨੇ। ਔਰ ਉਹ ਪਟਵਾਰੀ ਜੋ ਹੁਣ ਪੈਸਿਆਂ ਦੇ ਮਾਮਲੇ ਤੇ ਆਪਣੇ ਪੁੱਤਰ ਤੇ ਭਰੋਸਾ ਨਹੀਂ ਕਰਦਾ, ਵੀ ਪਹਿਲੇ ਉਜਾੜ ਆਇਆ 20 ਰੁਪਏ, ਤੇ 20 ਰੁਪਏ ਬੜੀ ਸੰਪਤੀ ਗਿਣੀ ਜਾਂਦੀ ਸੀ ਉਸ ਜ਼ਮਾਨੇ। ਤੋ ਬਾਬੇ ਕੋਲ ਧਨ ਦਾ ਤਾਣ ਨਹੀਂ ਹੈ। ਦੂਜਾ ਤਾਣ ਹੁੰਦਾ ਹੈ ਸੱਤਾ ਦਾ, ਕੁਰਸੀ ਦਾ। ਹੈ ਤੇ ਕੁਝ ਵੀ ਨਹੀਂ, ਪਰ ਹੁਕਮਰਾਨ ਹੈ, ਕੁਰਸੀ ਮਿਲੀ ਹੈ, ਸੱਤਾ ਮਿਲੀ ਹੈ। ਤੋ ਸੱਤਾ ਇੱਕ ਬਹੁਤ ਵੱਡਾ ਤਾਣ ਹੈ, ਸ਼ਕਤੀ ਹੈ, ਮਾਣ ਤੇ ਹੋਵੇ, ਹੋਵੇ। ਬਾਬਾ ਜੀ ਕੋਈ ਜਾਗੀਰਦਾਰ ਨਹੀਂ, ਕਿਸੇ ਸਟੇਟ ਦੇ ਮਾਲਕ ਨਹੀਂ, ਕਿਸੇ ਮੁਲਕ ਦੇ ਬਾਦਸ਼ਾਹ ਨਹੀਂ ਨੇ। ਸੱਤਾ ਦਾ ਤਾਣ ਗੁਰੂ ਨਾਨਕ ਕੋਲ ਨਹੀਂ ਹੈ। ਤੀਸਰਾ ਤਾਣ ਮੰਨਦੇ ਨੇ ਤਨ ਦਾ। ਜਨਾਬ, ਚਿੱਤਰਕਾਰ ਸੋਭਾ ਸਿੰਘ ਨੇ ਜੋ ਗੁਰੂ ਨਾਨਕ ਦੀ ਤਸਵੀਰ ਬਣਾਈ ਹੈ, ਕਵੀ ਸੰਤੋਖ ਸਿੰਘ ਦੀ ਲਿਖਤ ਨਾਲ ਮੇਲ ਬਿਲਕੁਲ ਨਹੀਂ ਖਾਂਦੀ। ਔਰ ਸਿੰਘ ਸਾਹਿਬ ਗਿਆਨੀ ਚੇਤ ਸਿੰਘ ਕਹਿੰਦੇ ਸਨ, ਇਹ ਗਲਤ ਤਸਵੀਰ ਬਣਾਈ ਹੈ। ਮਧਰਾ ਜਿਹਾ ਸਰੀਰ ਗੁਰੂ ਨਾਨਕ ਦਾ, ਪਤਲਾ ਦੁਬਲਾ ਜਿਹਾ ਸਰੀਰ, ਜਿਹੜਾ ਰੋਜ਼ 10-20 ਮੀਲ ਪੈਦਲ ਚੱਲਦਾ ਹੋਵੇ, ਇੰਨਾ ਭਾਰੀ ਭਰਕਮ ਸਰੀਰ ਹੋ ਹੀ ਨਹੀਂ ਸਕਦਾ। ਮਧਰਾ ਜਿਹਾ ਸਰੀਰ ਸੀ, ਪਤਲਾ ਦੁਬਲਾ ਸਰੀਰ ਸੀ, ਤਹਿਮਤ ਬੰਨ੍ਹਦੇ ਸਨ, ਉੱਪਰ ਚੋਲਾ ਪਹਿਨਦੇ ਸਨ, ਵਿੰਗੀ ਟੇਢੀ ਦਸਤਾਰ ਲਪੇਟ ਲੈਂਦੇ ਸਨ ਕਿਸਾਨਾਂ ਦੀ। ਇਹੀ ਕੁਝ ਕਵੀ ਸੰਤੋਖ ਸਿੰਘ ਜੀ ਨੇ ਲਿਖਿਆ। ਇਹ ਜਿਹੜੀ ਤਸਵੀਰ ਅਸੀਂ ਦੇਖਦੇ ਹਾਂ, ਇਹ ਸੋਭਾ ਸਿੰਘ ਦੀ ਕਲਪਨਾ ਹੈ, ਇਹ ਚਿੱਤਰਕਾਰਾਂ ਦੀ ਕਲਪਨਾ ਹੈ। ਸਰੀਰ ਬਾਬਾ ਜੀ ਦਾ ਮਧਰਾ, ਪਤਲਾ ਦੁਬਲਾ, ਕਿਉਂਕਿ ਭਰਮਣ ਬੜਾ, ਹਰ ਵਕਤ ਚੱਲਣਾ, ਤੇ ਨਾਮ ਦੇ ਆਸਰੇ ਤੇ ਤਨ ਨੂੰ ਚਲਾਈ ਜਾਣਾ ਚਾਰ ਚਾਰ ਦਿਨ, ਨਹੀਂ ਹੈ ਅੰਨ ਤੇ ਨਾ ਸਹੀ। ਬ੍ਰਹਮ ਗਿਆਨੀ ਕਾ ਭੋਜਨ ਗਿਆਨ। ਭੋਜਨੰ ਗੋਪਾਲ ਕੀਰਤਨੰ ਅਲਿਪ ਮਾਇਆ ਜਲ ਕਮਲ ਰਹਤੇ। ਮਹਾਰਾਜ ਨੇ ਪੂਰਨ ਪੁਰਖ ਦਾ ਇੱਕ ਲੱਛਣ ਲਿਖਿਆ ਹੈ, ਗੁਰੂ ਅਰਜਨ ਦੇਵ ਜੀ ਨੇ, ਭੋਜਨੰ ਗੋਪਾਲ ਕੀਰਤਨੰ ਅਲਿਪ ਮਾਇਆ ਜਲ ਕਮਲ ਰਹਤੇ। ਮੈਨੂੰ ਖਿਆਲ ਆਇਆ, ਗੋਪਾਲ ਦਾ ਕੀਰਤਨ, ਭੋਜਨ, ਇਹ ਕਿਸ ਤਰ੍ਹਾਂ ਹੋ ਸਕਦਾ? ਤਨ ਨੂੰ ਤੇ ਭੋਜਨ ਚਾਹੀਦਾ ਹੈ, ਪਰ ਭੋਜਨੰ ਗੋਪਾਲ ਕੀਰਤਨੰ, ਆਪ ਦੀ ਗਿਆਤ ਲਈ ਅਰਜ਼ ਕਰਾਂ, ਖੁਸ਼ੀ ਆਪਣੇ ਆਪ ਵਿੱਚ ਐਸੀ ਸ਼ਕਤੀ ਹੈ, ਤਨ ਨੂੰ ਕਮਜ਼ੋਰ ਨਹੀਂ ਹੋਣ ਦਿੰਦੀ, ਨਿਤਾਣਾ ਨਹੀਂ ਹੋਣ ਦਿੰਦੀ।